ਅੱਜ ਪੁਲਿਸ ਦੀ ਮੁਸਤੈਦੀ ਕਾਰਨ 1 ਕਿਲੋ ਅਫੀਮ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ। ਇਸ ਮੌਕੇ ਤੇ ਸਿਟੀ ਇੰਚਾਰਜ ਕਿਰਪਾਲ ਸਿੰਘ ਮੋਹੀ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਰਾਜਪੁਰਾ ਤੋਂ FINE TV-NEWS ਤੋਂ ਲਲਿਤ ਕੁਮਾਰ ਦੀ ਰਿਪੋਰਟ।
ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਸ ਸੰਬੰਧ ਵਿੱਚ ਕੀਤੀ ਗਈ ਹੈ?
ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸ਼੍ਰੀ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਸਾਡੇ ਟਾਸਕ 'ਤੇ ਕੰਮ ਕਰ ਰਹੇ ਸੀਗੇ, ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਰਾਹੁਲ ਕੁਮਾਰ ਦਾ ਵਿਅਕਤੀ, ਜਿਹੜਾ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਵੀ ਇਹ 1 ਕਿਲੋ ਅਫੀਮ ਲੈ ਕੇ ਜਿਹੜਾ ਆ ਰਿਹਾ। ਫਿਰ ਅਸੀਂ ਜੋ ਆਪਣਾ ਮਿਡਵੇ ਤੋਂ ਪਿੱਛਾ ਕਰਦੇ ਹੋਏ ਇਹਦਾ ਰਾਧਾ ਸੁਆਮੀ ਸਤਸੰਗ ਉੱਥੇ ਜਾ ਕੇ ਨਾਕਾਬੰਦੀ ਕਰਕੇ ਇਹਨੂੰ ਰੋਕਿਆ, ਜਿਹੜਾ ਬੱਸ 'ਚੋਂ ਉਤਰ ਕੇ ਥੋੜ੍ਹਾ ਪਿਛਾਂਹ ਨੂੰ ਲੁਕਣ ਦੀ ਕੋਸ਼ਿਸ਼ ਕੀਤੀ ਇਹਨੇ। ਫਿਰ ਅਸੀਂ ਇਹਨੂੰ ਫੜ ਕੇ ਇਹਦੇ ਕੋਲੋਂ 1 ਕਿਲੋ ਅਫੀਮ ਦੀ ਜਿਹੜੀ ਰਿਕਵਰੀ ਕੀਤੀ ਹੈ। ਜਿਹੜਾ ਇਹਦਾ ਨਾਂ ਹੈ ਉਹ ਹੈਗਾ ਰਾਹੁਲ ਯਾਦਵ ਅਤੇ ਜਿਹੜਾ ਇਹ ਲੁਧਿਆਣੇ ਦਾ ਰਹਿਣ ਵਾਲਾ ਆ। ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ। ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ। ਹੋਰ ਵੀ ਜਿਹੜੇ ਇਹਦੇ ਕੋਲ ਪਰਚਾ ਹੈ ਨਹੀਂ ਹੈ, ਇਹਦੇ ਬੈਕਵਰਡ ਅਤੇ ਫਾਰਵਰਡ ਲਿੰਕ ਸਾਰੇ ਉਹ ਅਸੀਂ ਦੇਖਾਂਗੇ।
ਸਰ, ਕਿਸ ਚੀਜ਼ ਪਾਈ ਹੋਈ ਸੀਗੀ ਅਫੀਮ ਜੀ?
ਅਫੀਮ ਇਹ ਬੈਗ 'ਚ ਸੀਗੀ ਇਹਦੇ ਜੀ, ਬੈਗ ਦੇ ਵਿੱਚੋਂ ਤਲਾਸ਼ੀ ਦੇ ਦੌਰਾਨ ਸਾਨੂੰ ਜਿਹੜੀ ਉਹ ਬਰਾਮਦ ਹੋਈ।
ਇਹ ਕੋਈ ਦੱਸਿਆ ਨਹੀਂ ਮਾੜਾ ਮੋਟਾ ਵੀ ਕਿੱਥੋਂ ਆ ਰਿਹਾ ਸੀ ਲੈ ਕੇ ਜੀ?
ਹਾਂਜੀ, ਉਹ ਸਾਡਾ ਇਨਵੈਸਟੀਗੇਸ਼ਨ ਸਾਰੀ ਕਰਾਂਗੇ ਜੀ। ਉਹ ਜਿਹੜੇ ਬੈਕਵਰਡ ਲਿੰਕ ਅਤੇ ਫਾਰਵਰਡ ਲਿੰਕ ਸਾਰੇ ਉਹ ਵੀ ਦੇਖਾਂਗੇ। ਫਿਰ ਜੋ ਵੀ ਸਾਹਮਣੇ ਤੱਤ ਆਊਗਾ ਉਹ ਤੁਹਾਨੂੰ ਬਾਅਦ 'ਚ ਦੱਸ।
ਸਰ, ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਆਇਆ ਤਾਂ ਕੋਈ ਪਹਿਲਾਂ?
ਅਜੇ ਨਹੀਂ ਅਸੀਂ ਕੀਤਾ ਜੀ, ਰਿਮਾਂਡ ਦੇ ਦੌਰਾਨ ਹੀ ਸਾਰਾ ਅਸੀਂ ਦੇਖਾਂਗੇ।
ਸਰ, ਇਕੱਲਾ ਹੀ ਸੀਗਾ ਕੋਈ ਨਾਲ?
ਹਾਂ, ਇਕੱਲਾ ਹੀ ਸੀ ਜੀ, ਇਕੱਲਾ ਹੀ ਸੀ ਦੱਸਣ।
ਸਰ, ਕੀ ਕੋਈ ਦੱਸਿਆ ਇਹਨੇ ਵੀ ਇਹ ਪਹਿਲੇ ਹੀ ਚੱਕਰ ਸੀ ਕਿ ਇਸ ਤੋਂ ਪਹਿਲਾਂ ਵੀ ਇਹਨੇ ਕੋਈ ਚੱਕਰ ਲਾਏ ਹੈ?
ਇਹਦੇ ਦੱਸਣ ਮੁਤਾਬਕ ਤਾਂ ਪਹਿਲਾ ਚੱਕਰ ਹੈ ਜੀ, ਪਰ ਫਿਰ ਵੀ ਅਸੀਂ ਸਾਰੇ ਲਿੰਕ ਦੇਖਾਂਗੇ, ਇਹਨੂੰ ਸਾਰੇ ਤੱਤਾਂ 'ਤੇ ਦੇਖਾਂਗੇ ਵੀ ਕਿ ਪਹਿਲਾਂ ਤਾਂ ਨਹੀਂ ਆਇਆ ਇਹ।
ਸਰ, ਕੋਈ ਕੋਈ ਇਨਫੋਰਮੇਸ਼ਨ ਸੀ ਜਾਂ ਸ਼ੱਕ ਦੇ ਆਧਾਰ ਤੇ ਇਹਦੇ ਵਿੱਚ ਕੀਤਾ ਗਿਆ?
ਹਾਂਜੀ, ਇਨਫੋਰਮੇਸ਼ਨ ਸੀ, ਸਾਡੀ ਇਨਫੋਰਮੇਸ਼ਨ ਦੇ ਤਹਿਤ ਹੀ ਅਸੀਂ ਨਾਕਾ ਲਾਇਆ ਸੀਗਾ।
ਸਰ, ਇਹ ਪਤਾ ਚੱਲਿਆ ਵੀ ਇਹ ਦੇਣ ਕਿੱਥੇ ਜਾ ਰਿਹਾ ਸੀਗਾ?
ਉਹ ਵੀ ਪਤਾ ਕਰਾਂਗੇ ਜੀ, ਹੁਣ ਰਿਮਾਂਡ ਦੇ ਦੌਰਾਨ ਇਹੀ ਸਾਰਾ ਪੁੱਛਗਿੱਛ ਕਰਾਂਗੇ, ਕਿਹਨੂੰ ਦੇਣੀ ਸੀਗੀ ਅਫੀਮ ਲਿਆ ਕੇ ਅਤੇ ਕਿੱਥੋਂ ਲੈ ਕੇ ਆਇਆ ਸੀਗਾ, ਉਹ ਸਾਰਾ ਅਸੀਂ ਪਤਾ ਕਰਾਂਗੇ।
ਇਹ ਸਰ ਜੀ ਦਿਹਾੜੀ 'ਤੇ ਕੰਮ ਕਰਦੇ ਜਾਂ ਖੁਦ ਸਪਲਾਇਰ ਹੈ?
ਨਹੀਂ, ਉਹ ਵੀ ਪਤਾ ਕਰਾਂਗੇ ਜੀ, ਦਿਹਾੜੀ 'ਤੇ ਤਾਂ ਨਹੀਂ ਕਰਦੇ ਇਹ ਜਾਂ ਲੈ ਕੇ ਆਉਂਦੇ ਆ, ਕਿਹਨੂੰ ਦੇਣੀ ਸੀ ਅਫੀਮ ਲਿਆ ਕੇ ਜਾਂ ਕੀ ਹੈ, ਉਹ ਸਾਰਾ ਪਤਾ ਕਰਾਂਗੇ।
ਸਰ, ਕੋਈ ਇਹੋ ਜਿਹੀ ਗੱਲ ਦੱਸੀ ਇਹਨੇ ਵੀ ਪਿੱਛੋਂ ਮਤਲਬ ਬੱਸ ਦੇ ਵਿੱਚ ਕਦੋਂ ਆਇਆ ਇਹ ਜਾਂ ਰੇਲ ਗੱਡੀ 'ਚ ਆਇਆ, ਕਿਸ ਤਰ੍ਹਾਂ ਪਿੱਛੋਂ ਕਿੱਥੋਂ ਆ ਰਿਹਾ ਸੀ?
ਦੱਸਣ ਮੁਤਾਬਕ ਇਹ ਪਾਣੀਪਤ ਤੋਂ ਆਇਆ ਜੀ, ਜੋ ਇਹ ਦੱਸ ਰਿਹਾ ਮੈਂ ਪਾਣੀਪਤ ਤੋਂ ਲੈ ਕੇ ਆਇਆ।
ਕਿਸ ਚੀਜ਼ ਚੜ੍ਹ ਕੇ ਆਇਆ ਸੀ?
ਇਹ ਬੱਸ 'ਚ ਚੜ੍ਹ ਕੇ ਆਇਆ ਜੀ, ਬੱਸ 'ਚ ਚੜ੍ਹ ਕੇ ਆਇਆ।
ਸਰ, ਜਿਵੇਂ ਤੁਸੀਂ ਇੱਥੇ ਨਾਕਾਬੰਦੀ ਕਰ ਰਹੇ, ਤੁਹਾਡੇ ਇੰਨੇ ਸੋਰਸ ਹੈਗੇ ਆ, ਪਿੱਛੇ ਨਹੀਂ ਕੋਈ ਮਾੜਾ ਮੋਟਾ ਪੁਲਿਸ ਵਾਲਿਆਂ ਨੇ ਕੋਈ ਕਿਤੇ ਚੈੱਕ ਚੁੱਕ ਕੀਤਾ ਜੀ ਇਹਨੂੰ?
ਦੇਖੋ ਜੀ, ਨੈਸ਼ਨਲ ਹਾਈਵੇ ਹੋਣ ਕਰਕੇ ਬਹੁਤ ਜ਼ਿਆਦਾ ਟਰੈਫਿਕ ਹੈ। ਹੁਣ ਜਦੋਂ ਚਾਰ ਗੱਡੀਆਂ ਚੈੱਕ ਕਰ ਲਈਆਂ ਪਿੱਛੇ ਅਤੇ ਦੋ ਨਿਕਲ ਗਈਆਂ, ਦੋ ਅਸੀਂ ਚੈੱਕ ਕਰ ਲਈਆਂ, ਤਾਂ ਕਰਕੇ ਜ਼ਿਆਦਾ ਵੱਧ ਟਰੈਫਿਕ ਕਰਕੇ ਕਿਤੇ ਰਹਿ ਜਾਂਦਾ, ਨਹੀਂ ਤਾਂ ਨਹੀਂ ਅੱਗੇ ਜਾਣ ਦਿੰਦੇ।
ਸਰ ਜੀ, ਤੁਸੀਂ ਨਵਾਂ ਇੱਥੇ ਥਾਣਾ ਸੰਭਾਲਿਆ ਜੀ, ਕਿੰਨੇ ਕੁ ਪਰਚੇ ਦਰਜ ਕਰਤੇ
ਹੁਣ ਤੱਕ ਅਸੀਂ ਜੀ ਇੱਕ ਮਹੀਨੇ ਦੇ ਵਿੱਚ 11-12 ਪਰਚੇ ਜਿਹੜੇ NDPS ਤੇ ਜਿਹੜੇ ਆ ਉਹ ਅਸੀਂ ਦੇ ਚੁੱਕੇ ਹਾਂ ਜੀ।
ਸਰ, ਆਮ ਲੋਕਾਂ ਨੂੰ ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹ ਰਹੇ ਹੋ ਜੀ?
ਆਮ ਲੋਕਾਂ ਨੂੰ ਇਹੀ ਮੈਸੇਜ ਦੇਵਾਂਗੇ ਜੀ ਵੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਖਤ ਸਰਕਾਰ ਅਤੇ ਪੁਲਿਸ ਕਾਫੀ ਸਖਤ ਹੈ ਜੀ। ਇਸ ਕਰਕੇ ਜਿਹੜਾ ਵੀ ਕੋਈ ਇਹੋ ਜਿਹਾ ਨਸ਼ੇ ਦਾ ਕੰਮ ਕਰੂਗਾ, ਉਹ ਬਹੁਤ ਜਲਦੀ ਸਲਾਖਾਂ ਦੇ ਪਿੱਛੇ ਜਾਊਗਾ ਜੀ।
ਸਰ, ਜਿਵੇਂ ਸਰਕਾਰ ਨੇ ਹਦਾਇਤਾਂ ਕੀਤੀਆਂ ਹਨ 31 ਮਈ ਤੋਂ ਬਾਅਦ ਬਿਲਕੁਲ ਨਸ਼ਾ ਮੁਕਤ ਹੋ ਜਾਊਗਾ ਪੰਜਾਬ, ਤੇ ਲੱਗਦਾ ਜੀ ਇਸ ਤਰ੍ਹਾਂ ਵੀ ਆਪਣਾ ਇਲਾਕਾ ਜਿਹੜਾ ਹੈ ਨਸ਼ਾ ਮੁਕਤ ਹੋ ਜਾਊਗਾ ਜੀ?
ਹਾਂਜੀ, ਹੋਊਗਾ ਜੀ, ਬਿਲਕੁਲ ਹੋਊਗਾ। ਦੇਖੋ, ਸਾਰੀ ਪੁਲਿਸ ਸਰਕਾਰ ਸਾਰੀ ਬਹੁਤ ਸੀਰੀਅਸ ਹੈ ਇਸ ਮੈਟਰ 'ਤੇ, ਬਿਲਕੁਲ ਹੋਊਗਾ ਜੀ।